ਨਿੱਤ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਵਿਵਾਦ ਪਾਉਣ ਵਾਸਤੇ, ਆਪਣੀ ਜਿਹੜੀ ਪਬਲਿਸਿਟੀ ਕਰਨ ਵਾਸਤੇ ਕੋਈ ਨਾ ਕੋਈ ਜਿਹੜਾ ਸਿੰਗਰ ਆ, ਟਾਰਗੇਟ ਜਿਹੜਾ ਐਸਸੀ ਸਮਾਜ ਨੂੰ ਕਰਦਾ ਹੀ ਰਹਿੰਦਾ। Anmol Virk ਜਿਹੜੀ ਸਿੰਗਰ ਆ, ਜਿਹੜੀ ਨਵੇਂ ਸ਼ਹਿਰ ਦੇ ਜ਼ਿਲ੍ਹੇ 'ਚ ਰਹਿਣ ਵਾਲੀ ਆ, ਜਿਸ ਨੇ ਆਪਣੀ ਟੌਰ ਟੱਪਾ ਬਣਾਉਣ ਵਾਸਤੇ, ਇਹਨੂੰ ਇਹ ਨਹੀਂ ਪਤਾ ਚੱਲਦਾ ਵੀ ਇਹ ਪੰਜਾਬ ਜਿਹੜੀ ਧਰਤੀ ਆ, ਇੱਥੇ ਸਾਰੇ ਰਹਿਬਰਾਂ ਦਾ, ਸਾਰੇ ਡੇਰਿਆਂ ਦਾ ਇਹਨੂੰ ਪਤਾ ਆ, ਵੀ ਬਾਰ-ਬਾਰ ਆਪਾਂ ਇਹੀ ਅਪਸ਼ਬਦ ਬੋਲੀ ਜਾਣੇ, ਜਾਣਬੁੱਝ ਕੇ ਸਮਾਜ ਨੂੰ ਨੀਚਾ ਦਿਖਾਉਣਾ। ਇਹ ਜਿਹੜੇ ਲਫ਼ਜ਼ ਬੋਲਿਆ ਸੀ ਇਹਨੇ ਵੀ ਜਦੋਂ ਮੈਂ ਫੇਮਸ ਹੋ ਗਈ ਤੇ ਸਾਰੀ ਚਮਾਲੀ ਮੇਰੇ ਘਰ ਆ ਗਈ, ਜਿਹੜੇ ਲਫ਼ਜ਼ ਚਮਾਲੀ ਲਫ਼ਜ਼ ਵਰਤਿਆ, ਉਹ ਕਿੰਨਾ ਭੈੜਾ ਸ਼ਬਦ ਆ।
ਜਦੋਂ ਅਸੀਂ ਸਟਾਰ ਹੋਏ ਹਾਂ, ਉਸ ਵੇਲੇ ਸਾਡੀ ਸਾਰੀ ਚਮਾਲੀ ਸਾਡੇ ਘਰ ਪਹੁੰਚ ਗਈ। ਸਾਡੀ ਸਾਰੀ ਚਮਾਲੀ ਸਾਡੇ ਘਰ ਪਹੁੰਚ ਗਈ। ਸਾਡੀ ਸਾਰੀ ਚਮਾਲੀ ਸਾਡੇ ਘਰ ਪਹੁੰਚ ਗਈ।
ਇਹ ਲਫ਼ਜ਼ ਜਿਹੜਾ ਇਹਦੇ ਉੱਪਰ ਵੀ ਬਿਆਨ ਆ, ਕਿਉਂਕਿ ਇਹਦੇ ਉੱਪਰ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਸੋ ਜਿਹੜੀ anmol virk ਆ, ਇਹ ਆਪਣੇ ਆਪਣੇ ਸਮਾਜ ਨੂੰ ਹੀ ਭੰਡੀ ਪ੍ਰਚਾਰ ਕਰ ਰਹੀ ਆ। ਜੇਕਰ ਇਹਨਾਂ ਨੇ ਸਪਸ਼ਟੀਕਰਨ ਜਲਦੀ ਜਿਹੜਾ ਚੌਵੀ ਘੰਟੇ ਚ ਨਾ ਦਿੱਤਾ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਿਲ੍ਹੇ ਨਵੇਂ ਸ਼ਹਿਰ ਦੇ ਵਿੱਚ ਜਿਹੜੀ ਆ, ਇਸ ਦੇ ਸਾਰੇ ਸਾਥੀਆਂ ਨੂੰ ਇਕੱਠੇ ਕਰਕੇ ਜਿਹੜੇ ਐਸਐਸਪੀ ਦਫ਼ਤਰ ਜਿਹੜਾ ਆ ਆਪਾਂ ਜਾਵਾਂਗੇ। ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਨਿੱਤ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਵਿਵਾਦ ਪਾਉਣ ਵਾਸਤੇ, ਆਪਣੀ ਜਿਹੜੀ ਪਬਲਿਸਿਟੀ ਕਰਨ ਵਾਸਤੇ ਕੋਈ ਨਾ ਕੋਈ ਜਿਹੜਾ ਸਿੰਗਰ ਆ, ਕੋਈ ਨਾ ਹੋਰ ਵਿਅਕਤੀ ਜਿਹੜਾ ਆਏ ਦਿਨ ਜਿਹੜਾ ਟਾਰਗੇਟ ਜਿਹੜਾ ਐਸਸੀ ਸਮਾਜ ਨੂੰ ਕਰਦਾ ਹੀ ਰਹਿੰਦਾ। ਸੋ ਆਪਣੇ ਸਮਾਜ ਦੀ ਵੀ ਕੀ ਕਹਿ ਸਕਦੇ ਆ ਵੀ anmol virk ਜਿਹੜੀ ਸਿੰਗਰ ਆ, ਜਿਹੜੀ ਨਵੇਂ ਸ਼ਹਿਰ ਦੇ ਜ਼ਿਲ੍ਹੇ 'ਚ ਰਹਿਣ ਵਾਲੀ ਆ, ਜਿਸ ਨੇ ਆਪਣੀ ਟੌਰ ਟੱਪਾ ਬਣਾਉਣ ਵਾਸਤੇ, ਇਹਨੂੰ ਇਹ ਨਹੀਂ ਪਤਾ ਚੱਲਦਾ ਵੀ ਇਹ ਪੰਜਾਬ ਜਿਹੜੀ ਧਰਤੀ ਆ, ਇੱਥੇ ਸਾਰੇ ਰਹਿਬਰਾਂ ਦਾ, ਸਾਰੇ ਡੇਰਿਆਂ ਦਾ ਇਹਨੂੰ ਪਤਾ ਆ, ਵੀ ਬਾਰ-ਬਾਰ ਆਪਾਂ ਇਹੀ ਅਪਸ਼ਬਦ ਬੋਲੀ ਜਾਣੇ, ਜਾਣਬੁੱਝ ਕੇ ਸਮਾਜ ਨੂੰ ਨੀਚਾ ਦਿਖਾਉਣਾ। ਇਹ ਜਿਹੜੇ ਲਫ਼ਜ਼ ਬੋਲਿਆ ਸੀ ਇਹਨੇ ਵੀ ਜਦੋਂ ਮੈਂ ਫੇਮਸ ਹੋ ਗਈ ਤੇ ਸਾਰੀ ਚਮਾਲੀ ਮੇਰੇ ਘਰ ਆ ਗਈ, ਜਿਹੜੇ ਲਫ਼ਜ਼ ਚਮਾਲੀ ਲਫ਼ਜ਼ ਵਰਤਿਆ, ਉਹ ਕਿੰਨਾ ਭੈੜਾ ਸ਼ਬਦ ਆ ਵੀ ਜਿਹੜੇ, ਕਿਉਂਕਿ ਜਿਹੜੇ ਪਿੱਛੇ ਚੱਲ ਜੀ ਜੇ ਤਾਂ ਬਹੁਤ ਬਜ਼ੁਰਗ ਬੰਦੇ ਹੁੰਦੇ ਸੀ ਤਾਂ ਉਹ ਆਪਣੇ ਆਪ ਨੂੰ ਇੱਦਾਂ ਕਹਿੰਦੇ ਸੀ, ਜਦੋਂ ਨਹੀਂ ਪੜ੍ਹੇ ਲਿਖੇ ਸੀ, ਨਹੀਂ ਸੂਝਵਾਨ ਸੀ, ਤਾਂ ਲੋਕੀ ਆਪਣੇ ਆਪ ਨੂੰ ਤਾਂ ਬਹੁਤ ਗਲਤ ਕਹਿੰਦੇ ਸੀ। ਕਿਉਂਕਿ ਉਸ ਤੋਂ ਬਾਅਦ ਹੌਲੀ ਹੌਲੀ ਪੜ੍ਹ ਲਿਖ ਕੇ ਜਿਹੜਾ ਪੂਰੇ ਸਮੁੱਚੇ ਸਮਾਜ 'ਚ ਸੇਧ ਪਈ ਵੀ ਆਪਾਂ ਇਹਨਾਂ ਨੂੰ ਸ਼ਰਧਾ ਦੇ ਨਾਲ ਕਿਹੜੇ ਸ਼ਬਦ ਬੋਲਣੇ ਆ। ਕਈ ਤਾਂ ਪਹਿਲਾਂ ਜਿਹੜੇ ਆ ਵਿਅਕਤੀ ਨਹੀਂ ਪੜ੍ਹੇ ਲਿਖੇ ਸੀ, ਉਹ ਆਪਣੇ ਜਦੋਂ ਕਹਿੰਦੇ ਸੀ ਵੀ ਗੁਰਪੁਰਬ ਕਿਹੜਾ ਜੀ, ਇਹ ਜਲੂਸ ਹੈ ਜੀ, ਫਿਰ ਉਹਨਾਂ ਨੇ ਪੜ੍ਹ ਲਿਖ ਕੇ ਦੇਖਿਆ ਵੀ ਲਫ਼ਜ਼ ਗਲਤ ਆ, ਉਹਨੂੰ ਨਗਰ ਕੀਰਤਨ ਤੇ ਲੈ ਕੇ ਆਏ ਆ। ਅਸੀਂ ਹਮੇਸ਼ਾ ਕਿਹਾ ਵੀ ਜਿੱਥੇ ਕਿਤੇ ਸਤਿਕਾਰ ਬਣਦਾ ਉਹ ਆਪਾਂ ਨੂੰ ਦੇਣਾ ਚਾਹੀਦਾ, ਪਰ ਜੇ ਆਪਣੇ ਲੋਕ ਹੀ ਇਹ ਗਲਤ ਬੋਲੂਗੇ ਲਫ਼ਜ਼, ਇਹ ਲਫ਼ਜ਼ ਜਿਹੜਾ ਇਹਦੇ ਉੱਪਰ ਵੀ ਬਿਆਨ ਆ, ਕਿਉਂਕਿ ਇਹਦੇ ਉੱਪਰ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਸੋ ਜਿਹੜੀ anmol virk ਆ, ਇਹ ਆਪਣੇ ਆਪਣੇ ਸਮਾਜ ਨੂੰ ਹੀ ਭੰਡੀ ਪ੍ਰਚਾਰ ਕਰ ਰਹੀ ਆ ਵੀ ਇੱਕ ਲਫ਼ਜ਼ ਬੋਲ ਕੇ ਚਿਰ ਕਹਿ ਰਹੀ ਆ ਵੀ ਚਮਾਲੀ ਲਫ਼ਜ਼, ਪਰ ਅਜੇ ਤੱਕ ਉਹਦੀ ਕੋਈ ਵੀ ਸਪਸ਼ਟੀਕਰਨ ਜਿਹੜੀ ਵੀਡੀਓ ਉਹ ਨਜ਼ਰ ਨਹੀਂ ਆਈ। ਅਸੀਂ ਕਈ ਸਾਥੀਆਂ ਨੂੰ ਕਿਹਾ ਸੀਗਾ ਤੇ ਕਈ ਸਾਥੀਆਂ ਨੇ ਉਹਨੂੰ ਫੋਨ ਤੇ ਵੀ ਗੱਲ ਕੀਤੀ ਆ ਵੀ ਤੂੰ ਜਿਹੜੇ ਲਫ਼ਜ਼ ਬੋਲੇ ਗਲਤ ਬੋਲੇ, ਤੇ ਉਹਨਾਂ ਨੇ ਸਾਰਿਆਂ ਦਾ ਉਹਨਾਂ ਦਾ ਫੋਨ ਕੱਟ ਦਿੱਤਾ। ਅਸੀਂ ਵੀ ਲਗਾਤਾਰ ਫੋਨ ਕਰਦੇ ਸੀ, ਹੋਰ ਕਈ ਸਾਥੀ ਨਵੇਂ ਸ਼ਹਿਰ ਦੇ ਆਲੇ ਦੁਆਲੇ ਜ਼ਿਲ੍ਹਿਆਂ ਦਾ ਫੋਨ ਕਰਦੇ ਸੀ, ਪਰ ਕਿਸੇ ਦਾ ਫੋਨ ਹੁਣ ਉਹ ਜਿਹੜੀ ਚੁਰਾਨਵੇਂ ਵਾਲਾ ਨੰਬਰ ਆ ਜਿਹੜਾ ਉੱਤੇ ਪੈਂਹਠ ਚਾਰ ਸੌ ਜਿਹੜਾ ਨੰਬਰ ਆ ਮੋਬਾਈਲ ਨੰਬਰ, ਸਾਥੀਓ ਆਪਾਂ ਕਹਿਣਾ ਚਾਹੁੰਦੇ ਆ ਵੀ ਤੁਹਾਡੇ ਵੀ ਇਹ ਨੰਬਰ ਤੇ ਤੁਸੀਂ ਸਾਰੇ ਸਾਥੀ ਵੀ ਜ਼ਰੂਰ ਕਾਲ ਕਰਿਓ, ਜਿਹੜਾ ਉਹਦਾ ਫੋਨ ਨੰਬਰ ਆ। ਸੋ ਇਹ ਆ ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਚਾਰ ਸੌ ਅਠਾਈ, ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਚਾਰ ਸੌ ਅਠਾਈ। ਇਸ ਨੰਬਰ ਦੇ ਉੱਪਰ ਸਾਰਿਆਂ ਨੇ ਸੰਪਰਕ ਕੀਤਾ, ਪਰ ਕਿਸੇ ਦਾ ਇਹ ਜਿਹੜੀ anmol virk ਆ, ਕਿਸੇ ਦਾ ਫੋਨ ਨਹੀਂ ਚੁੱਕਦੀ। ਸੋ ਜੇਕਰ ਇਹਨਾਂ ਨੇ ਸਪਸ਼ਟੀਕਰਨ ਜਲਦੀ ਜਿਹੜਾ ਚੌਵੀ ਘੰਟੇ ਚ ਨਾ ਦਿੱਤਾ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਿਲ੍ਹੇ ਨਵੇਂ ਸ਼ਹਿਰ ਦੇ ਵਿੱਚ ਜਿਹੜੀ ਆ, ਇਸ ਦੇ ਸਾਰੇ ਸਾਥੀਆਂ ਨੂੰ ਇਕੱਠੇ ਕਰਕੇ ਜਿਹੜੇ ਐਸਐਸਪੀ ਦਫ਼ਤਰ ਜਿਹੜਾ ਆ ਆਪਾਂ ਜਾਵਾਂਗੇ। ਜੇਕਰ ਇਹਨੇ ਸਪਸ਼ਟੀਕਰਨ ਜਿਹੜਾ ਚੌਵੀ ਘੰਟੇ ਦੇ ਦਿੱਤਾ ਤੇ ਸਮਾਜ ਦੇ ਹਿੱਤ ਵਾਸਤੇ ਤੇ ਸਤਿਗੁਰਾਂ ਦੇ ਗੁਰੂ ਘਰ ਜਾ ਕੇ ਜੇ ਮਾਫੀ ਨਾ ਮੰਗੀ ਤਾਂ ਇਹ ਤੇ ਉੱਪਰ ਕਾਨੂੰਨੀ ਕਾਰਵਾਈ ਜਿਹੜੀ ਆ ਪੂਰੇ ਸਮੁੱਚੇ ਸਮਾਜ ਵੱਲੋਂ ਨਵੇਂ ਸ਼ਹਿਰ ਜ਼ਿਲ੍ਹੇ ਵਿੱਚ ਜਿਹੜੀ ਕੀਤੀ ਜਾਊਗੀ। ਸੋ ਇੰਨੀ ਬੇਨਤੀ ਕਰਦਾ ਸਾਰੇ ਸਾਥੀਆਂ ਨੂੰ ਅਪੀਲ ਆ ਵੀ ਇਹਦੇ ਨੰਬਰ ਤੇ ਜ਼ਰੂਰ ਕਾਲ ਕਰਕੇ ਜਿਹੜਾ ਇਹਨੂੰ ਜਿਹੜਾ ਲਫ਼ਜ਼ ਬੋਲੇ ਆ, ਇਹ ਆਪਣੇ ਲਫ਼ਜ਼ ਵਾਪਸ ਲੈ ਕੇ ਸਤਿਕਾਰ ਦੇ ਨਾਲ ਸ਼ਬਦ ਬੋਲੇ, ਕਿਉਂਕਿ ਅਸੀਂ ਹਮੇਸ਼ਾ ਦੂਜੇ ਨੂੰ ਸਮਾਜਾਂ ਨੂੰ ਤਾਂ ਸਤਿਕਾਰ ਕਰਨਾ ਹੀ ਆ ਵੀ ਸਤਿਕਾਰ ਨਾਲ ਕਿਉਂ ਨਹੀਂ ਬੋਲਿਆ। ਜਦੋਂ ਆਪਣੇ ਲੋਕ ਇੱਦਾਂ ਬੋਲਦੇ ਆ ਕਿ ਸਾਡਾ ਹੀ ਫਰਜ਼ ਬਣਦਾ ਵੀ ਆਪਣੇ ਲੋਕਾਂ ਨੂੰ ਵੀ ਅਕਲ ਦੇਣਾ, ਕਿਉਂਕਿ ਜੇਕਰ ਲੇਡੀਜ਼ ਨਾ ਹੁੰਦੀ ਤਾਂ ਜੇਕਰ ਜੈਂਟਸ ਹੁੰਦਾ ਤੇ ਸਾਰੇ ਇਕੱਠੇ ਹੋ ਕੇ ਇਹਦੇ ਘਰ ਜਾਣਾ ਸੀ, ਇੱਕ ਔਰਤ ਕਰਕੇ, ਕਿਉਂਕਿ ਨਾਰੀ ਦਾ ਸਨਮਾਨ ਕਰਨਾ ਬਾਬਾ ਸਾਹਿਬ ਨੇ ਸਿਖਾਇਆ। ਸੋ ਇਸੇ ਕਰਕੇ ਅਸੀਂ ਕੋਈ ਵੀ ਸਾਥੀ ਨੂੰ ਸਾਰਿਆਂ ਨੂੰ ਅਪੀਲ ਕੀਤੀ ਹੈ ਵੀ ਆਪਾਂ ਇਹਨੂੰ ਫੋਨ ਤੇ ਗੱਲ ਕਰਨੀ ਹੈ ਤੇ ਇਹ ਜਾਂ ਤਾਂ ਜੋ ਜਿਹੜੇ ਆਪਣੇ ਲਫ਼ਜ਼ ਵਾਪਸ ਲਵੇ। ਅਗਰ ਜੇਕਰ ਨਾ ਕਰੇ ਤਾਂ ਵੱਡਾ ਪ੍ਰੋਗਰਾਮ ਜਿਹੜਾ ਨਵੇਂ ਸ਼ਹਿਰ 'ਚ ਕੀਤਾ ਜਾਊਗਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।